ਜਿਲਾ ਪਠਾਨਕੋਟ ਦੇ ਵਿੱਚ ਪੈਂਦੇ ਪਿੰਡ ਕੋਲੀਆਂ ਦੇ ਨਾਲ ਲੱਗਦੇ ਪੰਮੇ ਪਿੰਡ ਦੇ ਦੇਖੋ ਕਿਵੇਂ ਦੇ ਨੇ ਹਾਲਾਤ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਹੜ੍ਹ ਦੀ ਸਥਿਤੀ ਬਣੀ ਸੀ, ਸਾਡਾ ਸਾਰਾ ਹੀ ਕੁਝ ਪਿੰਡ ਦੇ ਪਾਣੀ ਵਿੱਚ ਡੁੱਬ ਗਿਆ ਸੀ, ਜਿਸ ਕਾਰਨ ਸਾਨੂੰ ਮੰਦਰਾਂ ਅਤੇ ਗੁਰਦੁਆਰਿਆਂ ਦੇ ਵਿੱਚ ਰਹਿਣ ਬਸੇਰਾ ਕਰਵਾਇਆ ਗਿਆ ਸੀ। ਉਸ ਤੋਂ ਬਾਅਦ ਜਦੋਂ ਅਸੀਂ ਘਰ ਆਏ ਤਾਂ ਹਾਲਾਤ ਦੇਖੇ ਕਿ ਪਿੰਡ ਦੀਆਂ ਸੜਕਾਂ ਗਲੀਆਂ ਰੁੜ ਚੁੱਕੀਆਂ ਸੀ। ਲੇਕਿਨ ਸਾਨੂੰ ਘਰ ਪੁੱਜਣ ਤੋਂ ਬਾਅਦ ਕਿਸੇ ਪ੍ਰਕਾਰ ਦੀ ਵੀ ਸਹਾਇਤਾ ਨਹੀਂ ਦਿੱਤੀ ਗਈ। ਉਹਨਾਂ ਆਰੋਪ ਲਗਾਉਂਦੇ ਹੋਏ ਕਿਹਾ ਕਿ ਸਾਡੇ ਹਲਕੇ ਦਾ ਜੋ ਮੰਤਰੀ ਹੈ ਉਹ ਉਹਦੇ ਹੀ ਕੰਮ ਆਉਂਦਾ ਹੈ ਜਾਂ ਉਹਦੀ ਪਾਰਟੀ ਦੇ ਵਰਕਰ ਹੈ ਉਹ ਉਹਦੇ ਹੀ ਕੰਮ ਆਉਂਦੇ ਹਨ ਜੋ ਉਹਦੇ ਚਹੀਤੇ ਹਨ। ਜੋ ਵੀ ਰਾਸ਼ਨ ਸਮੱਗਰੀ ਪਹੁੰਚਾਈ ਜਾ ਰਹੀ ਹੈ ਉਹ ਉਹਦੇ ਚਹੇਤਿਆਂ ਤੱਕ ਹੀ ਪਹੁੰਚਾਈ ਜਾ ਰਹੀ ਹੈ। ਜੇਕਰ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਕਿਸੇ ਪ੍ਰਕਾਰ ਦੀ ਵੀ ਰਾਹਤ ਸਮੱਗਰੀ ਨਹੀਂ ਪਹੁੰਚਾਈ ਜਾ ਰਹੀ। ਇੱਥੇ ਲੋਕ ਬਿਮਾਰ ਹਨ ਪਰ ਕਿਸੇ ਪ੍ਰਕਾਰ ਦਾ ਵੀ ਕੋਈ ਜਾਇਜ਼ਾ ਨਹੀਂ ਲਿਆ ਜਾ ਰਿਹਾ, ਨਾ ਹੀ ਕਿਸੇ ਪ੍ਰਕਾਰ ਦੀ ਉੱਥੇ ਸਪਰੇਅ ਕੀਤੀ ਜਾ ਰਹੀ ਹੈ। ਸਾਨੂੰ ਬਿਮਾਰੀਆਂ ਨਾਲ ਕਈ ਤਰ੍ਹਾਂ ਜੂਝਣਾ ਪੈ ਰਿਹਾ ਹੈ। ਗੱਲ ਕੀਤੀ ਜਾਵੇ ਤਾਂ ਅੱਗੇ ਹੀ ਹੜ੍ਹਾਂ ਦੀ ਮਾਰ ਨਾਲ ਅਸੀਂ ਲੋਕ ਮਰੇ ਹੋਏ ਹਾਂ, ਉੱਥੇ ਹੀ ਸਾਨੂੰ ਸਰਕਾਰਾਂ ਅਤੇ ਪ੍ਰਸ਼ਾਸਨ ਵੀ ਸਾਨੂੰ ਮਾਰਨ ਦੀ ਕੋਸ਼ਿਸ਼ ਕਰਦਾ ਪਿਆ ਹੈ, ਕਿਉਂਕਿ ਪੀਣ ਵਾਲੇ ਪਾਣੀ ਤੋਂ ਬਿਨਾਂ ਨਹੀਂ ਰਿਹਾ ਜਾ ਸਕਦਾ, ਪਰ ਉਹ ਵੀ ਸਾਨੂੰ ਮੁੱਲ ਮਿਲਦਾ ਪਿਆ ਹੈ, ਜਿਸ ਦਾ ਖਰਚਾ ਰੋਜ਼ ਦਾ ਦੋ ਤੋਂ ਦੋ ਸੌ ਪੰਜਾਹ ਹੈ, ਜਿੱਥੇ ਸਾਡੀ ਪੰਜ ਸੌ ਦਿਹਾੜੀ ਹੈ। ਦੋ ਸੌ ਪੰਜਾਹ ਜੇਕਰ ਪਾਣੀ ਦਾ ਹੀ ਖਰਚ ਦਵਾਂਗੇ ਤਾਂ ਬੱਚਿਆਂ ਨੂੰ ਕੀ ਖਵਾਵਾਂਗੇ? ਉਹਨਾਂ ਨੇ ਸਰਕਾਰਾਂ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਸਰਕਾਰਾਂ ਨੇ ਆਪਣੇ ਚਹੇਤਿਆਂ ਦਾ ਇੰਨਾ ਸੋਚਿਆ ਹੈ, ਗਰੀਬ ਬੰਦੇ ਦਾ ਕੁਝ ਵੀ ਨਹੀਂ ਸੋਚਿਆ। ਜੇਕਰ ਕੋਈ ਵੀ ਰਾਸ਼ਨ ਸਮੱਗਰੀ ਆਉਂਦੀ ਹੈ ਤਾਂ ਉਹ ਉੱਤੋਂ ਉੱਤੋਂ ਹੀ ਮੁੜ ਕੇ ਚਲੀ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਨਹੀਂ ਕਿ ਉਹਨਾਂ ਦੇ ਇੱਥੇ ਕੋਈ ਚਹੇਤੇ ਵੀ ਰਹਿੰਦੇ ਹਨ। ਪਰ ਭੇਦਭਾਵ ਨਾਲੋਂ ਦੂਰੋਂ ਉੱਠ ਕੇ ਰਹਿਣਾ ਚਾਹੀਦਾ ਹੈ, ਕਿਉਂਕਿ ਹਾਲਾਤ ਸਾਰਿਆਂ ਵਾਸਤੇ ਹੀ ਇੱਕੋ ਜਿਹੇ ਹਨ। ਇਹ ਨਹੀਂ ਕਿ ਪੋਲੀਟੀਕਲ ਲੀਡਰਾਂ ਵਾਸਤੇ ਕੁਝ ਹੋਰ ਸੀ ਤੇ ਆਮ ਜਨਤਾ ਵਾਸਤੇ ਕੁਝ ਹੋਰ ਸੀ। ਵੋਟ ਮੰਗਣ ਲਈ ਆ ਜਾਂਦੇ ਆ, ਉਦੋਂ ਉਹਨਾਂ ਨੂੰ ਭੇਦਭਾਵ ਨਹੀਂ ਲੱਭਦਾ। ਜਦੋਂ ਇਦਾਂ ਦੇ ਹਾਲਾਤ ਹੋ ਜਾਂਦੇ ਨੇ ਫਿਰ ਇਹ ਆਪਣੀ ਆਪਣੀ ਰਾਜਨੀਤੀ ਚਮਕਾਉਂਦੇ ਹੋਏ ਨਜ਼ਰ ਆ ਰਹੇ ਹਨ। ਦੇਖੋ ਪੂਰੀ ਖਬਰ, ਕੀ ਕਹਿਣਾ ਲੋਕਾਂ ਦਾ।
ਸਾਡੇ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ। ਅਸੀਂ ਨਹੀਂ ਕਹਿੰਦੇ ਵੀ ਕੁਛ ਨਹੀਂ ਪੁੱਜ ਰਿਹਾ ਇੱਥੇ, ਪੁੱਜਿਆ ਠੀਕ ਨਹੀਂ। ਕੁਛ ਤੇ ਸਿਫਾਰਸ਼ੀ ਚੱਲੇ ਕਰਦਾ ਕੰਮ, ਕੁਛ ਤੇ ਸਿਫਾਰਸ਼ੀ ਚੱਲੇ ਕਰਦਾ, ਜਿਹੜੇ ਨਹੀਂ ਬੰਦੇ ਬੋਲ ਸਕਦੇ ਉਹਨਾਂ ਨੂੰ ਪਿੱਛੇ ਆ। ਇਸੇ ਘਰ 'ਚ ਕਈ ਕਈ ਚੀਜ਼ਾਂ ਦੋ ਦੀ ਦੋਰੀ ਤੇਰੀ ਤੇਰੀ ਵਾਰ ਆਈ ਆ, ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਨਹੀਂ ਮਿਲੇ ਕਰਦੀ ਇਸ ਪਿੰਡ 'ਚ ਵੀ, ਕਿਉਂਕਿ ਇੱਥੇ ਵੀ ਸਿਫਾਰਸ਼ੀ ਲਾਗਤਬਾਜੀ ਬਹੁਤ ਚੱਲੇ ਕਰਦੀ ਆ। ਆਹੀ ਪਾਣੀ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਮੁੱਲ ਲੈ ਕੇ ਆਣ ਦੇ ਆ। ਬੱਚੇ ਵੀ ਮੁੱਲ, ਬੱਚਿਆਂ ਨੂੰ ਪਾਣੀ ਚਾਹੀਦਾ, ਸਾਨੂੰ ਵੀ ਚਾਹੀਦਾ, ਰੋਟੀ ਬਣਾਉਣ ਵਾਸਤੇ ਵੀ ਪਾਣੀ ਚਾਹੀਦਾ। ਅਸੀਂ ਆਪਣੇ ਕੋਲੋਂ ਖਰਚਾ ਕਰਕੇ ਪਾਣੀ ਲਿਆਉਣ ਦੇ ਆ। ਸਾਨੂੰ ਇਹ ਚੀਜ਼ ਦੀ ਹੈ ਵੀ ਪਾਣੀ ਤਾਂ ਸਾਨੂੰ ਮੁਹੱਈਆ ਕਰਵਾਉਣ, ਨਾ ਰਾਸ਼ਨ ਦੇਣ ਸਾਨੂੰ। ਪਾਣੀ ਤੇ ਜ਼ਰੂਰੀ ਹੈ ਨਾ ਸਾਡੇ ਲਈ। ਰਾਸ਼ਨ ਤਾਂ ਅਸੀਂ ਚਲੋ ਇੰਨੇ ਜੋਗੇ ਹੈਗੇ ਆ ਵੀ ਅਸੀਂ ਕਮਾ ਸਕਦੇ ਆ। ਸਾਨੂੰ ਸਿਰਫ ਪਾਣੀ ਦੀ ਲੋੜ ਆ ਤੇ ਸਾਡੀ ਗਲੀ ਬਣਾਈ ਜਾਵੇ। ਇੱਥੇ ਦੇਖੋ ਵੀ ਮੱਛਰਾਂ ਤੇ ਡੇਂਗੂ ਦਾ ਵੀ ਡਰ ਹੈਗਾ ਹੁਣ, ਜਿੰਨਾ ਇੱਥੇ ਪਾਣੀ ਦਾ ਗੰਦਾ ਹੋ ਚੁੱਕਾ ਨਾ ਤੇ ਡੇਂਗੂ ਦਾ ਵੀ ਨੁਕਸਾਨ ਆ।
ਔਰ ਹੜ੍ਹਾਂ ਤੋਂ
ਸਿਰਫ ਇੱਕ ਵਾਰ ਆਏ ਨਾ ਤੇ ਉਹਨਾਂ ਨੇ ਬਾਰ-ਬਾਰ ਹੀ ਕੀਤੀ ਆ, ਕਿਸੇ ਦੇ ਉਹ ਨਹੀਂ ਦੇਖਿਆ ਵੀ ਜਾਂ ਫਿਰ ਕਿਸੇ ਨੂੰ ਘਰ ਦੇ ਵਿੱਚ ਜ਼ਿਆਦਾ ਸਲਾਬ ਆ, ਉਹਦੇ ਵਿੱਚ ਵੀ ਮੱਛਰ ਦਾ ਡੇਂਗੂ ਦਾ ਪੈਦਾ ਹੁੰਦਾ, ਪਰ ਉਹਨਾਂ ਨੇ ਉੱਥੇ ਨਹੀਂ ਕੀਤੀ। ਬਾਰ-ਬਾਰ ਹੀ ਮਾੜੀ ਮਾੜੀ ਕੀਤੀ ਉਹਨਾਂ ਨੇ ਤੇ ਚੱਲ ਗਏ ਨਾ।
ਹਾਂਜੀ, ਆ ਰਹੇ ਆ ਪਿੰਡਾਂ 'ਚ, ਅਸੀਂ ਨਹੀਂ ਕਹਿੰਦੇ ਵੀ ਨਹੀਂ ਆ ਰਹੇ, ਆ ਰਹੇ, ਸੜਕਾਂ ਤੋਂ ਜਾ ਰਹੇ ਆ। ਅੱਗੇ ਜਿੱਥੋਂ ਤੱਕ ਲੋੜ ਆ ਉੱਥੋਂ ਤੱਕ ਆਉਣ ਨਹੀਂ ਦਿੰਦੇ। ਸਿਰਫ ਉਹ ਆਪਣੇ ਦਿਖਣ ਡਿਆ ਵੀ ਕਿਹੜੇ ਵੱਡੇ ਵੱਡੇ ਲੋਕਾਂ ਉਹਨਾਂ ਦੇ ਘਰਾਂ 'ਚ ਹੀ ਮੁੜ ਕੇ ਵਾਪਸ ਜਾਈ ਜਾ ਰਿਹਾ, ਗਰੀਬਾਂ ਦੇ ਤੱਕ ਨਹੀਂ ਪੁੱਜਣ ਦਿੰਦੇ। ਉਹ ਗਰੀਬਾਂ ਤੱਕ ਪੁੱਜਣ, ਅਸੀਂ ਵੀ ਕਹੀਏ ਵੀ ਆਏ ਹੀ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਆਏ, ਲੀਡਰ ਆਣ ਦੇ ਆ ਸਿਰਫ ਸੜਕ ਤੋਂ। ਸਾਨੂੰ ਵੀ ਜਿੱਦਾਂ ਅਸੀਂ ਗਲੀ ਵਿੱਚ ਰਹਿੰਦੇ ਹਾਂ, ਇਦਾਂ ਕੇ ਉਹ ਵੀ ਦਿਖਣ ਇੱਥੇ ਪਤਾ ਲੱਗੇ। ਜਦੋਂ ਰਾਤ ਨੂੰ ਇਹ ਸੌਂਦੇ ਨਾ, ਇੰਨੀ ਮੁਸ਼ਕ ਆਉਂਦੀ ਹੈ ਨਾ ਗੰਦਗੀ ਦੀ, ਕੋਈ ਸਾਨੂੰ ਰਾਤ ਸਾਡੇ ਕੋਲ ਸਾਹ ਨਹੀਂ ਲੈਣ ਹੁੰਦਾ, ਇੰਨੀ ਮੁਸ਼ਕ ਆ ਰਹੀ ਆ।
ਔਰ ਕੀ ਮੰਗ ਕਰਦੇ ਹੋ?
ਮੰਗ ਇਹੀ ਸਾਫ ਸਫਾਈ ਚਾਹੀਦੀ ਆ, ਪਾਣੀ ਦੀ ਮੁਹੱਈਆ ਚਾਹੀਦੀ ਆ ਸਾਨੂੰ, ਪਾਣੀ ਦੀ ਜ਼ਰੂਰਤ ਹੈਗੀ ਹੈਗੀ ਆ ਬਸ।
ਸਿਫਾਰਸ਼ੀ ਕੰਮ ਬੰਦ ਹੋ ਯਾਰ।
ਬਾਕੀ ਸਿਫਾਰਸ਼ੀ ਕੰਮ ਬੰਦ ਹੋ ਜਾਣ। ਜਦੋਂ ਸਾਡੇ ਪੂਰੇ ਮਹੱਲੇ ਦੀ ਲਿਸਟ ਪੂਰੀ ਬਣੀ ਹੋਈ ਸੀ, ਹੁਣ ਸਾਡੇ ਮਹੱਲੇ ਦੇ ਵਿੱਚੋਂ ਸ਼ਾਇਦ ਆਪਣੇ ਸਾਡੇ ਛੇ ਘਰ ਛੱਡ ਦਿੱਤੇ ਗਏ ਨਾ, ਬਾਕੀ ਘਰਾਂ ਦੀ ਕਿੱਦਾਂ ਨਾਂ ਲਿਸਟ 'ਚ ਰਹਿ ਗਏ ਨਾ। ਸਿਰਫ ਸਾਡੇ ਘਰੇ ਜਿਹੜੇ ਪਿਛਲੀ ਸਾਰੀ ਸਾਈਡ ਤੇ ਇਹਨਾਂ ਨੂੰ ਰਾਸ਼ਨ ਹੁਣ ਨਹੀਂ ਦਿੱਤਾ ਗਿਆ, ਨਾ ਮੰਜਾ ਬਿਸਤਰਾ ਦਿੱਤਾ ਗਿਆ। ਜਿਹੜੇ ਅਗਲੇ ਸਿਫਾਰਸ਼ੀ ਸੀ ਉਹਨਾਂ ਨੂੰ ਦਿੱਤਾ ਗਿਆ। ਸਾਡੀ ਸ਼ੁਰੂ ਸ਼ੁਰੂ ਤੋਂ ਹੀ ਲਿਸਟ ਬਣੀ ਸੀ, ਇਹਨਾਂ ਘਰਾਂ ਵਿੱਚ ਪਾਣੀ ਆਇਆ ਆ, ਇਹਨਾਂ ਨੂੰ ਇਸ ਚੀਜ਼ ਦੀ ਲੋੜ ਆ, ਉਹਨਾਂ ਦਾ ਕੋਈ ਨਾ ਕੋਈ ਉਹ ਨਹੀਂ ਕੀਤਾ। ਸਾਡੇ ਨਾਲ ਕਿੱਦਾਂ ਕੱਟੇ ਗਏ? ਗੱਲ ਗੱਲ ਸਰਪੰਚ ਨੂੰ ਵੋਟਾਂ ਨਹੀਂ ਬਣਦੇ ਜਾਂ ਹੁਣ ਸਰਪੰਚ ਚਲੋ ਸਾਨੂੰ ਦਵਾਈ ਕਰਦਾ, ਸਰਪੰਚ ਨੇ ਵੀ ਦਿੱਤਾ, ਹੁਣ ਇਹਦੇ ਵਿੱਚ ਲਾਗਤਬਾਜੀ ਹੋਰ ਵੀ ਹੈਗੀ ਆ। ਹੁਣ ਅਸੀਂ ਨਾਂ ਨਹੀਂ ਉਹਨਾਂ ਦਾ ਲੈਣਾ ਚਾਹੁੰਦੇ ਜਾਂ ਨਾ ਲਵਾਂਗੇ, ਕਿਉਂਕਿ ਸਾਡੇ ਪਿੰਡ ਵਿੱਚ ਰਹਿਣਾ ਮੁਸ਼ਕਲ ਕਰ ਦੇਣਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਗਲੀ ਵਿੱਚੋਂ ਲੰਘਣਾ ਹੀ ਮੁਸ਼ਕਲ ਕਰ ਦੇਣਾ ਸਾਡਾ, ਕਿਉਂਕਿ ਅਸੀਂ ਗਲੀ ਵਿੱਚੋਂ ਲੰਘ ਕੇ ਜਾਂਦੇ ਹਾਂ ਉੱਥੋਂ। ਆਦਮੀ ਪਾਰਟੀ ਹੀ ਕਟਾਰੂ ਚੱਕ ਲਾਲ ਚੰਦ ਆਏ ਇੱਥੇ ਜੀ, ਠੀਕ ਨੀ, ਉਹ ਵੀ ਪਿੱਛੇ ਪਿੱਛੇ ਹੀ ਮੁੜ ਗਏ। ਕੁਛ ਕਰਾਂ ਜਿਨ੍ਹਾਂ ਦੇ ਘਰ ਸਿਫਾਰਸ਼ ਆ ਗਈ ਇੱਥੇ, ਅਸੀਂ ਨਹੀਂ ਕਹਿੰਦੇ ਵੀ ਪੈਸੇ ਨਹੀਂ ਵੰਡੇ, ਪੈਸੇ ਵੀ ਵੰਡੇ ਆ, ਪਰ ਜਿਨ੍ਹਾਂ ਨੂੰ ਲੋੜ ਸੀ ਉਹਨਾਂ ਨੂੰ ਨਹੀਂ ਦਿੱਤੇ।
ਜਿਹਦੇ ਘਰ ਸਿਫਾਰਸ਼ ਆ ਗਈ ਉਹਦਾ ਚੱਲ ਗਏ, ਜਿਹਦੇ ਨਹੀਂ
ਇੱਥੇ ਮੁਲਾਜ਼ਮਾਂ ਨੂੰ ਮੰਜੇ ਬਿਸਤਰੇ ਦਿੱਤੇ ਗਏ ਆ, ਠੀਕ ਨੀ, ਮੈਂ ਝੂਠ ਨਹੀਂ ਮਾਰਨਾ, ਮੁਲਾਜ਼ਮਾਂ ਨੂੰ ਮੰਜੇ ਬਿਸਤਰੇ ਦਿੱਤੇ ਗਏ ਆ ਤੇ ਬਾਕੀ ਗਰੀਬਾਂ ਨੂੰ ਕਿਉਂ ਨੀ ਦਿੱਤੇ ਗਏ ਫਿਰ? ਕੀ ਗੱਲ, ਸਾਨੂੰ ਮੰਜੇ ਬਿਸਤਰਿਆਂ ਦੀ ਲੋੜ ਨਹੀਂ?
ਠੀਕ ਹੈ, ਹੁਣ ਅੱਗੇ ਸਾਰੇ ਬੋਲੋ, ਅੱਗੇ ਦਾ ਵੀ ਠੀਕ ਹੈ।
ਸਾਨੂੰ ਰਾਸ਼ਨ ਦੀ ਲੋੜ ਨਹੀਂ? ਅਸੀਂ ਤਾਂ ਰਾਸ਼ਨ ਵੀ ਨਹੀਂ ਮੰਗਦੇ, ਅਸੀਂ ਰਾਸ਼ਨ ਵੀ ਨਹੀਂ ਮੰਗਦੇ। ਕਹਿੰਦੇ ਚਲੋ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਦਿਓ, ਸਿਫਾਰਸ਼ੀ ਬੰਦਿਆਂ ਨੂੰ ਹੀ ਦਿਓ, ਸਾਨੂੰ ਕੋਈ ਲੋੜ ਨਹੀਂ।
ਹਾਲਾਤ ਬਹੁਤ ਮਾੜੇ ਹੈਗੇ ਨੇ ਇੱਥੇ, ਸਾਡਾ ਤਾਂ ਇੱਥੇ ਰਹਿਣਾ ਬਹੁਤ ਮੁਸ਼ਕਿਲ ਆ। ਇਹ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਪਾਣੀ ਦਾ ਨਿਕਾਸ ਕਿਸੇ ਪਾਸੇ ਨੂੰ ਹੈ ਨਹੀਂ ਤੇ ਸਾਡੇ ਛੋਟੇ ਛੋਟੇ ਬੱਚੇ ਆ ਤੇ ਨਾ ਗਲੀ 'ਚ ਰਸਤਾ ਕੋਈ ਆਉਣ ਨੂੰ ਜਾਣ ਨੂੰ, ਤੇ ਬੱਚਿਆਂ ਦੀ ਬਹੁਤ ਮੁਸ਼ਕਿਲ ਹੈਗੀ ਹੈ, ਸਕੂਲ ਜਾਣਾ ਵੀ ਮੁਸ਼ਕਿਲ ਹੈਗੀ ਹੈ। ਨਾਲ ਬਜ਼ੁਰਗਾਂ ਨੂੰ ਕੋਈ ਵੀ ਸਮੱਸਿਆ ਨਹੀਂ ਹੈਗੀ ਇੱਥੇ। ਹਾਂਜੀ, ਸਰਕਾਰ ਵੱਲੋਂ ਕੋਈ ਸੁਣਵਾਈ ਨਹੀਂ ਕਰਾ, ਇੱਥੇ ਆਉਂਦੇ ਤੇ ਸਾਰਿਆਂ ਨੂੰ, ਪਰ ਦੇਖ ਕੇ ਚੱਲ ਜਾਂਦੇ ਸਾਰੇ। ਹਾਂਜੀ, ਪੀਣ ਵਾਲਾ, ਹਾਂਜੀ, ਪੀਣ ਵਾਲਾ ਪਾਣੀ ਵੀ ਮੁੱਲ ਲੈਂਦੇ ਪਏ ਨੇ ਇੱਥੇ।
ਔਰ ਪੀਣ ਵਾਲਾ ਪਾਣੀ ਮੈਂ ਦੇਖਿਆ ਕਿ ਲੋਕ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਸਾਡੀ ਗਲੀ ਗਲੀ ਬਣ ਜਾਵੇ ਤੇ ਨਾਲ ਗਲੀ ਡੇਂਗੂ ਡਾਂਗੂ ਹੋ ਜਾਵੇ ਤੇ ਇੱਥੋਂ ਸਪਰੇਅ ਸਾਰ ਕਰ ਦੇਣ ਤੇ ਸਫਾਈਆਂ ਸਫੂਈਆਂ ਥੋੜ੍ਹੀਆਂ ਕਰ ਦੇਣ ਤੇ ਸਾਰਿਆਂ ਦਾ ਧਿਆਨ ਰੱਖਣ ਇੱਥੇ, ਬਜ਼ੁਰਗਾਂ ਦਾ, ਬੱਚਿਆਂ ਦਾ।
ਕੀ ਹਾਲਾਤ ਹੈ ਪਿੰਡ ਦੇ ਬਾੜ ਆਉਣ ਤੋਂ ਬਾਅਦ?
ਪਿੰਡ ਹਾਂ, ਦੇਖਿਆ ਜਦੋਂ ਅਸੀਂ ਬਹੁਤ ਹੀ ਮਾੜੇ ਹਾਲਾਤ ਆ। ਕੋਈ ਗਲੀਆਂ 'ਚ ਨਹੀਂ ਮਜ਼ਾ, ਕੋਈ ਨਾਲੀਆਂ 'ਚ ਨਹੀਂ, ਕੋਈ ਪਾਣੀ ਦੀ ਉਹ ਨਹੀਂ, ਪਾਣੀ ਦੀ ਬੜੀ ਤੰਗੀ ਆ ਤੇ ਹੋਰ ਡੰਗਰਾਂ ਦਾ ਵੀ ਮੁਸ਼ਕਲ ਆ, ਪੱਠੇ ਦੱਥੇ ਵੀ ਹੈਨੀ।
ਜਿਸ ਤਰ੍ਹਾਂ ਦੇਖਿਆ ਕਿ ਤੁਸੀਂ ਵਾਟਰ ਕੂਲਰ ਲੈ ਕੇ ਹੋਰ ਵੀ ਜਨਾਨੀਆਂ ਜਾਣ ਡੀਆਂ ਨੇ,
ਹਾਂਜੀ ਹਾਂਜੀ ਆਏ ਅਸੀਂ ਖੁਦ ਮੰਗਵਾਏ ਆ, ਆਪਣੇ ਮੰਗਵਾਏ ਆ ਅਸੀਂ ਖੁਦ।
ਪੈਸੇ ਨਾਲ ਮੰਗਵਾਏ ਆ ਅਸੀਂ ਖੁਦ।
ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਆਪਣੇ ਪੱਲੋਂ ਕੀਤਾ ਜਾ ਰਿਹਾ ਕੁਛ ਦਾ ਕਿੱਥੇ ਆ ਗਿਆ?
ਨਹੀਂ ਆਇਆ ਵੀ ਆਇਆ, ਨਹੀਂ ਅਸੀਂ ਨਹੀਂ ਕਹਿੰਦੇ ਵੀ ਨਹੀਂ ਆਇਆ, ਆਇਆ ਰਾਸ਼ਨ ਵੀ ਆਇਆ, ਪਰ ਹੁਣ ਜਿਹੜਾ ਇਹ ਅਸੀਂ ਕੋਲੋਂ ਕਰੇ ਜਾਂਦੇ ਹਾਂ। ਪਾਣੀ ਪੂਣੀ ਦਾ ਜਿਹੜਾ ਬੰਦੋਬਸਤ ਹੈ ਇਹ ਅਸੀਂ ਕੋਲ।
ਪੀਣ ਵਾਲਾ ਪਾਣੀ ਜਿਹੜਾ?
ਹਾਂਜੀ, ਪੀਣ ਵਾਲਾ ਪਾਣੀ ਹੈ ਨਹੀਂ ਸਾਡੇ ਕੋਲ। ਹਾਂ,
ਲਾਗੇ ਹਲਕੇ ਦਾ ਮੰਤਰੀ ਹੈ ਤੇ ਮੰਤਰੀ ਵੱਲੋਂ ਕੋਈ ਨਹੀਂ ਪਾਣੀ ਪੂਣੀ ਦਾ ਇੰਤਜ਼ਾਮ ਕੀਤਾ ਗਿਆ?
ਪਾਣੀ ਨਹੀਂ, ਵਾਟਰ ਸਪਲਾਈ ਆਇਆ, ਪਰ ਇਹ ਸਾਡੀ ਗਲੀ ਕਾਰਨ ਟੁੱਟੀ ਦੀ ਆ ਪੈਪ ਟੁੱਟੀ ਦੀ ਆ। ਹਾਂ, ਉਹ ਪ- ਪਾਣੀ ਖਰਾਬ ਆ, ਉਹ ਖਰਾਬ ਆ, ਪਾਣੀ ਪੀਣੇ ਦੇ ਲਾਇਕ ਨਹੀਂ, ਬਾਹਰੋਂ ਪਾਣੀ ਨਹੀਂ ਆਇਆ ਕਰਦਾ ਸਾਡੇ ਵਾਸਤੇ। ਅਸੀਂ ਖੁਦ ਆਪਣੇ ਪੈਸਿਆਂ ਦਾ ਮੰਗਵਾਏ ਨੇ। ਇਹ ਤੇ ਠੀਕ ਹੀ ਆ ਜੇ ਇੱਦਾਂ ਬੱਚੇ ਬੁੱਚੇ ਤੇ ਬਿਮਾਰ ਆ ਕਾਫੀ ਹੋਏ ਦੇ ਆ, ਪਰ ਚਲੋ ਨਹੀਂ, ਉਹ ਨਹੀਂ ਕੋਈ ਵੀ ਆਇਆ।
ਔਰ ਮੱਖੀ ਮੱਛਰ ਵਾਸਤੇ ਕੋਈ ਸਪਰੇਅ ਕਰਨ ਵਾਸਤੇ ਜਾਂ ਕੀ ਕੀ ਮੰਗ ਕਰਦੇ ਹੋ?
ਮੰਗ ਹੋਣਾ ਚਾਹੀਦਾ, ਤੁਸੀਂ ਦੇਖੇ ਦਿਓ ਸਭ ਕੁਛ ਹੋਣਾ ਚਾਹੀਦਾ, ਮੱਛਰ ਮੱਖੀ ਵਾਸਤੇ ਵੀ ਹੋਣਾ ਚਾਹੀਦਾ। ਡੰਗਰਾਂ ਦਾ ਬੁਰਾ ਹਾਲ ਆ, ਡੰਗਰਾਂ ਨੂੰ ਮੱਖੀ ਖੜੋਣ ਨਹੀਂ ਦੇ ਕਰਦੀ, ਆਪਣੇ ਵੀ ਮੱਛਰ 'ਚ ਹੀ ਰਹੇ ਕਰਨੇ ਆ। ਤੁਸੀਂ ਇਹ ਹਾਲਾਤ ਹੀ ਦੇਖ ਸਕਦੇ ਹੋ, ਇਹਦੇ ਨਾਲ ਮੱਛਰ ਹੀ ਪੈਦਾ ਹੋਣਾ, ਹੋਰ ਕੀ ਹੋਣਾ ਹੈ।
ਨਾ ਕਿਹੜਾ ਪਿੰਡ ਹੈ?
ਸੀਤਾਂ ਦੇਵੀ।
ਮਤਲਬ ਹੜ੍ਹ ਤੋਂ ਬਾਅਦ ਕਿੱਦਾਂ ਦੇ ਹਾਲਾਤ ਆ ਤੁਹਾਡੇ ਪਿੰਡਾਂ ਦੇ?
ਬਹੁਤ ਬਹੁਤ ਮੰਦਾ, ਬਹੁਤ ਮੰਦਾ।
ਔਰ ਅਹ, ਮੈਂ ਦੇਖਿਆ ਕਿ ਪੀਣ ਵਾਲਾ ਪਾਣੀ ਜਿਹੜਾ ਆ ਉਹ ਅਹ, ਲੈਣ ਜਾਣ ਦੇ
ਮੁੱਲ ਲਿਆ ਕਰਦੇ, ਮੁੱਲ ਲਿਆ ਕਰਦੇ।
ਸਰਕਾਰਾਂ ਤੇ ਕਹਿ ਰਹੀਆਂ ਆਪਾਂ ਹਰ ਚੀਜ਼ ਪਹੁੰਚਾ ਰਹੇ ਹਾਂ।
ਇਹ ਨੀ ਸਾਨੂੰ ਪਤਾ ਸਰਕਾਰ ਕਹੇ ਕਰਦੀ ਆ ਕਿ ਜਾਂ ਕਿਸੇ ਕਰਦਾ। ਜਿੱਥੇ ਪਾਣੀ ਆਂਦਾ ਸੁਨੇਹਾ ਆਈ ਜਾਵੇ, ਪਾਣੀ ਲੈ ਜਾਓ। ਵੀਹ ਵੀਹ ਰੁਪਈਏ, ਪੰਜੀ ਪ- ਅੱਗੇ ਵੀਹ ਵੀਹ ਦਾ ਸੀ, ਉਹਨੇ ਪੰਜੀ ਪੰਜੀ ਦਾ ਕਰ ਦਿੱਤਾ, ਤੀਹ ਤੀਹ ਦਾ ਕਰ ਦਿੱਤਾ। ਇਹ ਬੰਦ ਵਾਟਰ ਕੂਲਰ ਔਰ ਜਿਹਦੇ ਕੋਲ ਤਾਂ ਪੈਸੇ ਹੋਏ ਉਹਨਾਂ ਤੇ ਲਿਆ, ਜਿਹਦੇ ਕੋਲ ਨਹੀਂ ਹੋਏ ਉਹਨਾਂ ਕਾਹਤੋਂ ਲੈਣਾ? ਇਹ ਵੀ ਗੱਲ ਹੈ ਨਾ ਨਾਲ।
ਔਰ ਅਹ, ਕੋਈ ਰਾਹਤ ਸਮੱਗਰੀ ਵੰਡੀ ਗਈ ਹੈ, ਸਾਰਿਆਂ ਨੂੰ ਮਿਲੀ ਹੈ?
ਇਹ ਸਾਨੂੰ ਨਹੀਂ ਮਿਲੀ, ਕੁਛ ਨਹੀਂ ਮਿਲਿਆ, ਸਾਡੇ ਘਰਾਂ ਨੂੰ ਕੁਛ ਨਹੀਂ ਮਿਲਿਆ। ਹਾਂ, ਮਿਲਿਆ।
ਜਿਹੜਾ ਹੁਣ ਜਿਹੜਾ ਪਹਿਲੇ ਆਇਆ ਉਹ ਮਿਲਿਆ। ਜਿਹੜਾ ਸਰਪੰਚ ਰਹੇ ਸਾਨੂੰ ਲਿਸਟ ਬਣੀ, ਹੁਣ ਲਿਸਟ ਬਦਲ ਗਈ ਆ, ਲਿਸਟ
ਨਹੀਂ, ਉੱਥੋਂ ਲੈ ਕੇ ਉੱਥੇ ਵੰਡ ਲੈਂਦੇ ਨੇ ਲੋਕੀ।
ਕੀ ਮੰਗ ਕਰਦੇ ਹੋ?
ਬਦਲ ਗਈ ਹੁਣ।
ਅਸੀਂ ਕੁਛ ਨਹੀਂ ਕਰਦੇ, ਅਸੀਂ ਆਖਦੇ ਹਾਂ ਵੀ ਸਾਡਾ ਇਹ ਹੱਲ ਹੋਣਾ ਚਾਹੀਦਾ। ਸਾਨੂੰ ਰਾਸ਼ਨ ਦੀ ਕੋਈ ਲੋੜ ਨਹੀਂ ਤੇ ਸਾਨੂੰ ਸਿਰਫ ਮੰਜੇ ਆ ਮੰਜਾ ਬਿਸਤਰਾ ਜੇ ਦੇਣਾ ਤੇ ਉਹ ਤੁਹਾਡੀ ਮਰਜ਼ੀ ਹੈ।
ਮੰਜੇ ਬਿਸਤਰੇ ਦੀ ਲੋੜ ਹੈਗੀ ਹੈ।
ਅਸੀਂ ਏਡੀ ਨਹੀਂ ਮਾਲਕ ਦੇ ਵਿਆਹ ਤੇ ਜੋੜਦੇ ਹਾਂ।
ਪੰਚਾਇਤ ਤੋਂ ਪਿੰਡ ਦਾ ਸਾਡੇ ਗਲੀ ਦਾ ਬਹੁਤ ਹੀ ਮੰਦਾ ਹਾਲ ਹੈ। ਜਦੋਂ ਆਪਾਂ ਅਹ, ਬੰਨ੍ਹ ਟੁੱਟਿਆ, ਅਸੀਂ ਇਹਨੂੰ ਕਾਫੀ ਇਹਨਾਂ ਨੂੰ ਪਾਣੀ ਲੰਘ ਕੇ ਗਏ ਪੈਦਲ ਬੱਚੇ ਲੈ ਕੇ, ਤੇ ਅਸੀਂ ਇੰਨਾ ਕੁ ਮੰਦਾ ਹਾਲ ਹੋਇਆ ਸਾਨੂੰ ਕਿ ਅਸੀਂ ਤੇ ਕੋਠੇ ਚੜ੍ਹ ਕਈ ਵਾਰੀ ਵੀ ਜ਼ਿਆਦਾ ਪਾਣੀ ਨਾ ਆ ਜੇ, ਠੀਕ ਹੈ। ਉਹਦੇ ਬਾਅਦ ਚ ਜਿਹੜੇ ਹਾਲਾਤ ਚੋਂ ਗੁਜ਼ਰੇ ਆ ਸਾਨੂੰ ਪਤਾ ਹੈ। ਉਹਦੇ ਬਾਅਦ ਸਾਨੂੰ ਇਹ ਹੱਲ ਚਾਹੀਦਾ ਮਸਲਾ ਗਲੀ ਦਾ। ਰਾਸ਼ਨ ਰੂਸ਼ਨ ਦੀ ਕੋਈ ਰਾਹਤ ਆਈ ਹੈ ਤੇ ਸੁਣੋ, ਇਹਨੂੰ ਜਿੱਥੇ ਚੀਜ਼ ਜ਼ਰੂਰਤ ਹੈ ਉੱਥੇ ਪਹੁੰਚ ਨਹੀਂ ਰਹੀ। ਲੋਕ ਸੜਕ ਤੇ ਲਾ ਆਉਂਦੇ ਆ ਉਹ ਗੱਡੀਆਂ ਗੁੱਡੀਆਂ ਤੇ ਮੇਰੇ ਰਾਹ ਰੋਂਦੇ ਜਿਹੜੇ ਵੀ ਆਉਂਦੇ ਆ, ਉਹ ਚੁੱਕ ਕੇ ਲੈ ਜਾਂਦੇ ਆ, ਠੀਕ ਹੈ। ਸਾਨੂੰ ਤਾਂ ਕੋਈ ਨਹੀਂ ਸਰ ਮਸਲਾ। ਇੱਥੋਂ ਪਾਈਪ ਟੁੱਟ ਗਈ ਹੈ ਇਹਦੀ ਵਾਟਰ ਸਪਲਾਈ, ਠੀਕ ਹੈ ਜੀ। ਉਹਦੇ ਬਾਅਦ ਚ ਪਾਈਪ ਪਾਣੀ ਸਪਲਾਈ ਨਹੀਂ ਹੋ ਰਹੀ ਸੀ ਤੇ ਪੀਣ ਵਾਲਾ ਪਾਣੀ ਦੂਸਰੇ ਹੋ ਗਿਆ ਘਰ ਦਾ ਜਿਹੜਾ, ਤੇ ਉਹਦੇ ਬਾਅਦ ਚ ਅਸੀਂ ਉਹੀ ਵਾਟਰ ਕੂਲਰ ਮੰਗਾਇਆ ਸਰ।
ਔਰ ਮੁੱਲ ਮੰਗਾਉਣਾ ਪੈ ਰਿਹਾ ਉਹਨੂੰ?
ਮੁੱਲ ਸਰ, ਮੁੱਲ ਮੰਗਾਈ।
ਔਰ
ਪਹਿਲਾਂ ਵੀਹ ਰੁਪਏ ਸਰ ਦਿੰਦੇ ਸੀ, ਹੁਣ ਪੱਚੀ ਰੁਪਏ ਕਰ ਦੇਣਾ। ਸਪਰੇਅ ਵੱਜੇ ਸਰ, ਠੀਕ ਹੈ ਜੀ। ਸਪਰੇਅ ਵੱਜੇ ਤੇ ਮਾੜਾ ਮਾੜਾ ਜਿਹੜੇ ਨੇ ਬੱਚਿਆਂ ਦੀ ਕੋਈ ਥੋੜਾ ਵੀ ਠੀਕ ਹੈ ਜੀ।
ਬਿਮਾਰੀਆਂ ਫੈਲਣ ਦਾ ਵੀ ਡਰ।
ਮਹਾਮਾਰੀ ਫੈਲਣ ਦਾ ਡਰ ਹੈ ਜੀ, ਜਿੱਦਾਂ ਹੁਣ ਮਹਾਮਾਰੀ ਦਾ ਫੈਲਣ ਦਾ ਡਰ ਹੈ ਜੀ। ਇਸ ਕਰਕੇ ਤੇ ਸਾਨੂੰ ਸਪਰੇਅ ਵਾਜੇ ਪਿੰਡ 'ਚ ਤੇ ਔਰ ਸਾਡੇ ਗਲੀ ਦਾ ਥੋੜ੍ਹਾ ਮਸਲਾ ਹੱਲ ਹੋ ਜੇ। ਬਾਕੀ ਰਾਸ਼ਨ ਨਹੀਂ ਸਾਨੂੰ ਚਾਹੀਦਾ, ਰਾਸ਼ਨ ਸਾਨੂੰ ਆਪਣੇ ਘਰ ਹੀ ਹੈਗਾ, ਠੀਕ ਹੈ। ਬਾਕੀ ਸਾਡੀ ਮੇਨ ਪੁਆਇੰਟ ਇਹ ਹੈ ਵੀ ਸਾਡੇ ਗਲੀ ਦਾ ਮਸਲਾ ਹੱਲ ਹੋ ਜੇ, ਬਾਕੀ ਪਾਣੀ ਪੂਣੀ ਦਾ ਥੋੜਾ ਹੋ ਜੇ ਤੇ ਬਾਕੀ ਸਪਰੇਅ ਸੁਣਾ ਵੱਜਣ। ਔਰ ਬਾਕੀ ਇਹ ਹੈ ਵੀ ਜਿਹੜੀ ਆਸ ਸਮੱਗਰੀ ਸਮੱਗਰੀ ਆਉਂਦੀ ਆ, ਉਹ ਉਹਨਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਜ਼ਰੂਰਤ ਹੈ ਜੀ। ਜਿੱਦਾਂ ਰਾਹ ਰਾਉਂਦੀ ਜਿੱਦਾਂ ਦਿੰਦੇ ਆ, ਉਹ ਵੀ ਸੜਕਾਂ ਦੇ ਜਿੱਦਾਂ ਟਰੱਕ ਲੱਗ ਗਿਆ, ਉਹ ਲੈਣਾ ਲਾਉਂਦੇ ਆ, ਜਿਹਨਾਂ ਨੂੰ ਜ਼ਰੂਰਤ ਉਹ ਤੱਕ ਪਹੁੰਚਣੀ ਚੀਜ਼ ਘਰ ਘਰ ਦੇ ਜਾਣ, ਪਤਾ ਲੱਗੇ ਵੀ ਇਹਨੂੰ ਚੀਜ਼ ਦਿੱਤੀ ਹੈ, ਬੇਸ਼ੱਕ ਫੋਟੋ ਹੋਏ।
ਪਤਾ ਵੀ ਲੱਗੇ ਵੀ ਨਾਲੇ।